ਪੁਲਿਸ ਥਾਣਾ ਧਾਰੀਵਾਲ ਅਧੀਨ ਪੈਂਦੇ ਪਿੰਡ ਸੰਧਵਾ ਵਿੱਚ ਸਰਪੰਚ ਦੀ ਰੰਜਿਸ਼ ਨੂੰ ਲੈ ਕੇ ਪਿੰਡ ਦੀ ਮੌਜੂਦਾ ਕਾਂਗਰਸ ਸਰਪੰਚ ਗੁਰਜੀਤ ਕੌਰ ਤੇ ਉਸਦੇ ਪਰਿਵਾਰ ਨੇ ਦੂਸਰੀ ਧਿਰ ਉੱਪਰ ਪਰਿਵਾਰ ਦੇ ਪੰਜ ਮੈਂਬਰਾਂ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਜ਼ਖਮੀ ਕਰਨ ਦਾ ਦੋਸ਼ ਲਗਾਇਆ ਸੀ। ਮਾਮਲੇ ਵਿੱਚ ਨਵਾਂ ਮੋੜ ਆਇਆ ਜਦੋਂ ਦੂਜੀ ਧਿਰ ਨੇ ਆਮ ਆਦਮੀ ਪਾਰਟੀ ਦੇ ਆਗੂ ਗੁਰਦੀਪ ਸਿੰਘ ਵੀ ਕੈਮਰੇ ਦੇ ਸਾਹਮਣੇ ਆਏ। ਉਹਨਾਂ ਨੇ ਕਿਹਾ ਕਿ ਉਹਨਾਂ ਦਾ ਵੱਡਾ ਭਰਾ ਇੱਕ ਨਿੱਜੀ ਹਸਪਤਾਲ ਦੇ ਵਿੱਚ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ। ਮੀਡੀਆ ਦਾ ਸਹਾਰਾ ਲੈ ਕੇ ਮੌਜੂਦਾ ਸਰਪੰਚ ਗੁਰਜੀਤ ਕੌਰ ਨੇ ਬਿਲਕੁਲ ਝੂਠੀ ਕਹਾਣੀ ਪੇਸ਼ ਕੀਤੀ ਹੈ। ਉਹ ਦੋਸ਼ ਲਗਾਇਆ ਕਿ ਸਰਪੰਚ ਅਤੇ ਉਸਦੇ ਪਰਿਵਾਰਕ ਮੈਂਬਰ ਆਪ ਸੱਟਾਂ ਲਗਾ ਕੇ ਹਸਪਤਾਲ 'ਚ ਦਾਖਲ ਹੋ ਗਏ, ਜਦਕਿ ਅਸਲੀਅਤ ਇਹ ਹੈ ਉਹਨਾਂ ਵੱਲੋਂ ਇੱਕ ਦਰਜਨ ਤੋਂ ਵੱਧ ਪਰਿਵਾਰਕ ਮੈਂਬਰਾਂ ਤੇ ਅਣਪਛਾਤੇ ਵਿਅਕਤੀਆਂ ਨਾਲ ਉਹਨਾਂ ਦੇ ਫਾਰਮ ਤੇ ਆ ਕੇ ਹਮਲਾ ਕੀਤਾ ਗਿਆ, ਜਿਸ ਹਮਲੇ ਦੇ ਵਿੱਚ ਉਹਨਾਂ ਦੇ ਚਾਰ ਪਰਿਵਾਰਕ ਮੈਂਬਰ ਗੰਭੀਰ ਜ਼ਖਮੀ ਹੋ ਗਏ, ਜਦਕਿ ਉਹਨਾਂ ਦਾ ਭਰਾ ਗੁਰਸ਼ਰਨ ਸਿੰਘ ਜ਼ਿੰਦਗੀ ਦੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ। Sukhnam Singh, K R T News Network.
ਮੈਂ ਜੀ ਗੁਰਦੀਪ ਸਿੰਘ, ਹਲਕਾ ਕਾਦੀਆਂ ਯੂਥ ਪ੍ਰਧਾਨ ਆਮ ਆਦਮੀ ਪਾਰਟੀ। ਕਾਂਗਰਸ ਦੇ ਮੌਜੂਦਾ ਸਰਪੰਚ ਨੇ ਜੀ ਮੇਰੇ ਫਾਰਮ ਦੇ ਉੱਤੇ ਆ ਕੇ ਦਸ ਪੰਦਰਾਂ ਬੰਦੇ ਲੈ ਕੇ ਹਮਲਾ ਬੋਲ ਦਿੱਤਾ ਜੀ, ਜਿਨ੍ਹਾਂ ਦੀ ਕਿ ਸਰਕਾਰੀ ਸਕੂਲ, ਸਾਡੇ ਪਿੰਡ ਦੇ ਸਰਕਾਰੀ ਸਕੂਲ ਦੇ ਕੈਮਰੇ ਵਿੱਚ ਰਿਕਾਰਡਿੰਗ ਵੀ ਜਿਹੜੀ ਆ ਉਹ ਆ ਗਈ ਆ। ਸਾਡੇ ਫਾਰਮ ਵੱਲ ਨੂੰ ਆਉਂਦਿਆਂ ਇਹਨਾਂ ਨੇ ਆ ਕੇ ਲਲਕਾਰਾ ਮਾਰਿਆ, ਬਾਹਰ ਆਓ ਤੁਹਾਨੂੰ ਦੱਸੀਏ। ਅਸੀਂ ਦੋ ਹੀ ਜਾਣੇ ਆ, ਦੋਵੇਂ ਭਰਾ, ਸਾਡੇ ਤੇ ਹਮਲਾ ਕਰਤਾ। ਉਹ ਮੇਰੇ ਭਰਾ ਦੇ ਸੱਟਾਂ ਮਾਰ ਕੇ ਇਹਨੂੰ ਮਾਰਤਾ। ਉਹਨੂੰ ਕਹਿੰਦੇ ਇੱਕ ਨੂੰ ਤੇ ਮਾਰਤਾ, ਹੁਣ ਤੇਰੀ ਵਾਰੀ ਆ। ਉਹਨੂੰ ਆਪਣੇ ਵੱਲੋਂ ਜਾਨੋਂ ਮਾਰ ਕੇ ਸੁੱਟ ਗਿਆ ਜੀ। ਮੇਰੇ ਵੀ ਸੱਟਾਂ ਬਹੁਤ ਜ਼ਿਆਦਾ ਮਾਰੀਆਂ। ਮੇਰੇ ਫਾਰਮ ਤੇ ਫੀਡ ਲੈਣ ਆਏ ਸੀ ਬਲਜੋਤ ਸਿੰਘ ਤੇ ਹਰਪਾਲ ਸਿੰਘ, ਉਹ ਸਾਨੂੰ ਛਡਾਉਣ ਵਾਸਤੇ ਆਏ ਆ, ਉਹਨਾਂ ਦੇ ਵੀ ਇਹਨਾਂ ਸੱਟਾਂ ਮਾਰੀਆਂ ਨੇ ਜੀ। ਇਹਨਾਂ ਨੇ ਬਾਅਦ ਵਿੱਚ
ਕੁੱਲ ਕਿੰਨੇ ਜਾਣੇ ਜ਼ਖਮੀ ਹੋਏ ਆ?
ਅਸੀਂ ਚਾਰ ਜਣੇ ਜ਼ਖਮੀ ਹੋਏ ਆ ਜੀ।
ਉਹ ਕਿੰਨੇ ਜਾਣੇ ਸੀ?
ਉਹ ਲਗਭਗ ਦਸ ਤੋਂ ਪੰਦਰਾਂ ਪੰਦਰਾਂ ਜਣੇ ਸੀ ਜੀ। ਕੈਮਰੇ ਦੇ ਵਿੱਚ ਸਾਰੀ ਰਿਕਾਰਡਿੰਗ ਹੋ ਗਈ ਉਹਨਾਂ ਦੀ। ਉਹਨਾਂ ਬਾਅਦ ਵਿੱਚ ਆਪਣੇ ਆਪ ਸੱਟਾਂ ਲਾ ਕੇ, ਸੈਲਫ ਸੱਟਾਂ ਲਾ ਕੇ, ਨੌ ਵਜੇ ਝਗੜਾ ਆਇਆ, ਦਸ ਵਜੇ ਉਹ ਐਡਮਿਟ ਹੋਇਆ ਜੀ। ਸਾਡੀ ਪ੍ਰਸ਼ਾਸਨ ਅੱਗੇ ਮੰਗ ਆ ਕਿ ਉਹਦੀ ਵੀ ਇਨਕੁਆਇਰੀ ਕਰਕੇ ਜਿੰਨੇ ਵੀ ਸੱਟਾਂ ਲਾਈਆਂ, ਜਿੱਦਾਂ ਵੀ ਉਹਨਾਂ ਲਵਾਈਆਂ, ਉਹਨਾਂ ਤੇ ਵੀ ਬਣਦੀ ਕਾਰਵਾਈ ਕੀਤੀ ਜਾਏ ਜੀ। ਇਹ ਪ੍ਰਸ਼ਾਸਨ ਨੂੰ ਗੁੰਮਰਾਹ ਕਰ ਰਹੇ ਨੇ।
ਉਹ ਮੀਡੀਆ ਸਾਹਮਣੇ ਆਏ ਸੀ, ਉਹਨਾਂ ਨੇ ਕਿਹਾ ਕਿ ਤੁਸੀਂ ਇਲੈਕਸ਼ਨ ਹਾਰ ਗਏ ਸੀ, ਸਰਪੰਚੀ ਦੀ ਚੋਣ ਹਾਰ ਗਏ ਸੀ, ਇਸ ਲਈ ਇਸ ਹਾਰ ਦਾ ਬਦਲਾ ਲੈਣ ਲਈ ਹਮਲਾ ਕੀਤਾ ਉਹਨਾਂ ਤੇ।
ਆਪ ਸੱਟਾਂ ਲਾ ਕੇ। ਨਹੀਂ ਜੀ, ਅਸੀਂ ਤੇ ਆਪਣੇ ਫਾਰਮ ਤੇ ਹੀ ਜੀ।
ਇਹ ਆਪ ਆਏ ਨੇ। ਸਾਰੀ ਰਿਕਾਰਡਿੰਗ ਜਿਹੜੀ ਹੈ ਸਰਕਾਰੀ ਸਕੂਲ ਦੇ ਕੈਮਰੇ ਦੇ ਵਿੱਚ ਰਿਕਾਰਡ ਹੋਈ ਹੈ ਜੀ। ਇਹਨਾਂ ਦੀ ਆਉਂਦੇ ਤੇਜ਼ ਧਾਰ ਹਥਿਆਰ ਲੈ ਕੇ ਦਸ ਤੋਂ ਪੰਦਰਾਂ ਜਣੇ ਆਏ ਨੇ, ਪੰਦਰਾਂ ਵੀਹ ਜਣੇ। ਇਹਨਾਂ ਨੇ ਆ ਕੇ ਹਮਲਾ ਕੀਤਾ ਵਾ। ਸਾਰਾ ਕੁਝ ਉਹ ਵੀਡੀਓ ਦੇ ਵਿੱਚ ਆ ਰਿਹਾ ਵਾ, ਸਾਹਮਣੇ ਦਿਖ ਰਿਹਾ ਤੇ ਤੇਜ਼ ਧਾਰ ਹਥਿਆਰ ਲੈ ਕੇ ਆਉਂਦੇ ਜੀ। ਇਹ ਬੜੇ ਦਿਨਾਂ ਦਾ ਪ੍ਰੋਗਰਾਮ ਬਣਾਉਣ ਡੇ ਸੀ ਜੀ ਸਾਨੂੰ ਪੈਣ ਦਾ। ਦੋ ਤਿੰਨ ਵਾਰ ਮੇਰੇ ਭਰਾ ਨੂੰ ਪਹਿਲਾਂ ਵੀ ਇਹ ਪਏ ਨੇ, ਅਸੀਂ ਦਰਖਾਸਤਾਂ ਦਿੱਤੀਆਂ ਜੀ ਇਹਨਾਂ ਦੇ ਉੱਤੇ। ਦੋ ਤਿੰਨ ਵਾਰ ਉਹਨਾਂ ਦਾ ਰਾਹ ਰੋਕਿਆ, ਉਹਨੂੰ ਸੱਟਾਂ ਲਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਭੱਜ ਕੇ ਜਾਨ ਬਚਾਈ ਹੈ ਜੀ ਆਪਣੀ। ਹੁਣ ਬਸ
ਤੁਸੀਂ ਕਹਿ ਰਹੇ ਹੋ ਪੰਦਰਾਂ ਵੀਹ ਬੰਦੇ ਹੀ, ਪੁਲਿਸ ਨੇ ਪੰਜ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ, ਬਾਕੀ ਨਾਂ ਨਹੀਂ ਪਤਾ, ਅਣਪਛਾਤੇ?
ਅਸੀਂ ਜੀ ਬਾਰਾਂ ਜਾਣਿਆਂ ਦੇ ਕੁਝ ਅਣਪਛਾਤੇ ਹੀ ਬਾਰਾਂ ਜਾਣਿਆਂ ਦੇ ਬਾਈ ਨੇਮ ਅਸੀਂ ਨਾਂ ਲਏ ਆ ਜੀ। ਆਹ ਬੰਦੇ ਜੋ ਮੇਰੀ ਪਛਾਣ ਚ ਆਏ ਉਸ ਟਾਈਮ ਮੌਕੇ ਤੇ ਜੀ। ਬਾਕੀ ਉਹ ਵੀਡੀਓ ਦੇ ਵਿੱਚ ਸਾਰੇ ਜਾਣੇ ਦਿਖ ਰਹੇ ਆ ਜੀ, ਜੋ ਜੋ ਬੰਦੇ ਵੀ ਤੇਜ਼ ਧਾਰ ਹਥਿਆਰ ਲੈ ਕੇ ਆ ਰਹੇ ਆ, ਉਹ ਫਾਰਮ ਵੱਲ ਨੂੰ ਆ ਰਹੇ ਆ ਜੀ ਉਹ, ਔਰ ਸਾਡੇ ਸੱਟਾਂ ਮਾਰ ਕੇ ਉਹ ਠੀਕ ਠਾਕ ਵਾਪਸ ਜਾਂਦੇ ਹੋਏ ਵੀ ਉਸ ਵੀਡੀਓ 'ਚ ਦਿਖ ਰਹੇ ਆ ਜੀ।
ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋਲ ਮੰਗ ਕਰਦੇ ਜੀ ਇਨਸਾਫ ਕੀਤਾ ਜਾਵੇ। ਜਿਹੜਾ ਇਹਨਾਂ ਨੇ ਆਪਣੇ ਆਪ ਸੱਟਾਂ ਲਾ ਕੇ ਆਪ ਐਡਮਿਟ ਹੋਏ ਆ। ਡਾਕਟਰ ਸਾਹਿਬ ਉਹਨਾਂ ਨੂੰ ਸਾਰੀਆਂ ਸਾਰੀਆਂ ਗੱਲਾਂ ਪਤਾ ਨੇ ਜੀ ਇਹਨਾਂ ਨੂੰ। ਇਹਨਾਂ ਨੇ ਰੋਜ਼ ਇਹ ਚੀਜ਼ਾਂ ਵੇਖਣੀਆਂ ਹੁੰਦੀਆਂ ਨੇ।
ਤੁਸੀਂ ਇੰਨੀ ਦੇਰ ਬਾਅਦ ਮੀਡੀਆ ਦੇ ਸਾਹਮਣੇ ਕਿਉਂ ਆ ਰਹੇ ਹੋ?
ਅਸੀਂ ਬਿਆਨ ਦੇਣ ਦੀ ਹਾਲਤ ਵਿੱਚ ਨਹੀਂ ਸੀ ਜੀ।
ਠੀਕ।
ਮੇਰਾ ਭਰਾ ਜੀ ਵੀ ਗੁਰਸਰਨ ਸਿੰਘ ਬਿਆਨ ਦੇਣ ਦੀ ਹਾਲਤ ਵਿੱਚ ਨਹੀਂ, ਉਹ ਆਈ ਸੀ ਯੂ ਜਾਂ ਉਹਦੀ ਕੰਡੀਸ਼ਨ ਬਹੁਤ ਜ਼ਿਆਦਾ ਸੀਰੀਅਸ ਹੈ ਜੀ।
ਪਿੰਡ ਸੰਧਵੀ ਥਾਣਾ ਧਾਰੀਵਾਲ 'ਚ ਜਿਹੜੀ ਆ ਦੋ ਪਿੰਡ ਦੇ ਹੀ ਆ ਜਿਹੜੇ ਦੋਨੇ ਵਸਨੀਕ, ਉਹਨਾਂ ਦਾ ਆਪਸ 'ਚ ਲੜਾਈ ਝਗੜਾ ਹੋਇਆ ਤੇ ਉਸ ਸੰਬੰਧੀ ਸਾਨੂੰ ਜਿਹੜੀ ਇਨਫੋਰਮੇਸ਼ਨ ਆ ਗਈ, ਐਮਐਲਆਰ ਵੀ ਆ ਗਈਆਂ ਨੇ ਤੇ ਉਸ ਤੇ ਜਿਹੜੀ ਅਸੀਂ ਐਫ ਆਈ ਆਰ ਦਰਜ ਕੀਤੀ ਹੈ।
ਸਰ, ਕਿਹੜੀ ਗੱਲ ਤੋਂ ਜਿਹੜਾ ਝਗੜਾ?
ਇਹ ਕੋਈ ਇਹਨਾਂ ਪੁਰਾਣੀ ਸਰਪੰਚੀ ਤੋਂ ਲੈ ਕੇ ਇਹਨਾਂ ਦੇ ਕੋਈ ਆਪਸੀ ਸੀਗੀ ਕੋਈ ਖਿੱਚੋਤਾਣ ਤੇ ਉਸ ਤੋਂ ਉਹ- ਉਸੇ ਕ- ਤਹਿਤ ਜਿਹੜਾ ਇਹਨਾਂ ਦੀ ਇਹ ਲੜਾਈ ਹੋਈ।
ਕਿੰਨੇ ਜਣਿਆਂ ਦੇ ਪਰਚਾ ਹੋਇਆ?
ਇਹ ਅ, ਗੁਰਦੀਪ ਸਿੰਘ ਦੇ ਬਿਆਨਾਂ ਤੇ ਹੀ ਅਜੇ ਐਫ ਆਈ ਆਰ ਦਰਜ ਕੀਤੀ ਹੈ ਤੇ ਜਿਹੜੇ ਉਹਨਾਂ ਨੇ ਜੋ ਨਾਂ ਲਿਖਾਏ ਉਹਨਾਂ ਸਾਰਿਆਂ ਦੇ ਖਿਲਾਫ ਬਾਈ ਨੇਮ ਐਫ ਆਈ ਆਰ ਦਰਜ ਕੀਤੀ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.